ਵੱਡੀ ਖਬਰ ਸਾਹਮਣੇ ਆ ਰਹੀ ਹੈ, ਭਾਰਤ ਪਾਕਿਸਤਾਨ ਜੰਗ ਵਿਚਾਲੇ ਹੁਣ ਭਾਰਤ ਨੇ ਪਾਕਿਸਤਾਨ ਦੇ ਵਿੱਚ ਪਾਣੀ ਛੱਡ ਦਿੱਤਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲਗਾਤਾਰ ਹੁਣ ਪਾਣੀ ਛੱਡਿਆ ਜਾ ਰਿਹਾ ਹੈ ਤਾਂ ਜੋ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਸਕੇ। ਭਾਰਤ ਨੇ ਚਨਾਬ ਦਰਿਆ ਦੇ ਵਿੱਚੋਂ ਪਾਣੀ ਛੱਡਿਆ ਹੈ, ਤਾਂ ਸਲਾਲ ਡੈਮ ਤੋਂ ਇਹ ਪਾਣੀ ਛੱਡਿਆ ਗਿਆ ਹੈ। ਪਹਿਲਾਂ ਬੰਦ ਕੀਤਾ ਹੋਇਆ ਸੀ, ਤਾਂ ਹੁਣ ਪਾਕਿਸਤਾਨ ਨੂੰ ਹਰ ਤਰੀਕੇ ਦੇ ਨਾਲ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਜਵਾਬੀ ਕਾਰਵਾਈ ਦਿੱਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਾਕਿਸਤਾਨ ਦੇ ਨਾਲ ਲਗਾਤਾਰ ਤਣਾਅ ਵਧਿਆ ਹੋਇਆ ਹੈ, ਜੰਗ ਦਾ ਮਾਹੌਲ ਚੱਲ ਰਿਹਾ, ਤਾਂ ਇਸ ਦੇ ਵਿਚਾਲੇ ਹਰ ਕਾਰਵਾਈ ਦਾ ਜਵਾਬ ਦਿੱਤਾ ਜਾ ਰਿਹਾ ਹੈ। ਭਾਰਤ ਦੀਆਂ ਸਾਰੀਆਂ ਸੈਨਾਵਾਂ ਲਗਾਤਾਰ ਪਾਕਿਸਤਾਨ ਦੇ ਖਿਲਾਫ ਜੰਗ ਲੜ ਰਹੀਆਂ ਨੇ ਤੇ ਉੱਥੇ ਹੀ ਹੁਣ ਭਾਰਤ ਨੇ ਪਾਣੀ ਛੱਡ ਦਿੱਤਾ ਹੈ ਪਾਕਿਸਤਾਨ ਦੇ ਵਿੱਚ ਤਾਂ ਜੋ ਜਿਹੜਾ ਨੁਕਸਾਨ ਕੀਤਾ ਜਾ ਸਕੇ, ਵੱਧ ਤੋਂ ਵੱਧ ਪਾਕਿਸਤਾਨ ਨੂੰ ਜਵਾਬ ਦਿੱਤਾ ਜਾ ਸਕੇ ਤੇ ਜਿਹੜੀ ਕਾਰਵਾਈ ਕੀਤੀ ਸੀਗੀ ਪਹਿਲਗਾਮ ਦੇ ਵਿੱਚ ਪਾਕਿਸਤਾਨ ਨੇ, ਉਸ ਦਾ ਠੋਕਵਾਂ ਜਵਾਬ ਦਿੱਤਾ ਜਾਵੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਕਾਰਵਾਈ ਕੀਤੀ ਹੈ ਭਾਰਤ ਨੇ, ਜਿਹੜਾ ਚਨਾਬ ਦਰਿਆ ਦੇ ਵਿੱਚੋਂ ਪਾਣੀ ਛੱਡ ਦਿੱਤਾ ਹੈ ਤਾਂ ਜੋ ਉੱਧਰ ਲੋਕਾਂ ਦਾ ਨੁਕਸਾਨ ਕੀਤਾ ਜਾਵੇ, ਪਾਕਿਸਤਾਨ ਦਾ ਨੁਕਸਾਨ ਕੀਤਾ ਜਾਵੇ। ਤਾਂ ਸਲਾਲ ਡੈਮ ਤੋਂ ਜਿਹੜਾ ਪਾਣੀ ਛੱਡਿਆ ਗਿਆ ਤਾਂ ਲਗਾਤਾਰ ਹੜ੍ਹ ਲਿਆ ਕੇ ਰੱਖ ਦਿੱਤੇ ਨੇ ਪਾਕਿਸਤਾਨ ਦੇ ਵਿਚਾਲੇ। ਤਾਂ ਪਾਕਿਸਤਾਨ ਪਹਿਲਾਂ ਹੀ ਜਿਹੜਾ ਕੁਝ ਅਜਿਹੇ ਹਾਲਾਤਾਂ ਨਾਲ ਜੂਝ ਰਿਹਾ ਹੈ ਤੇ ਉਧਰ ਹੁਣ ਪਾਕਿਸਤਾਨ ਦੀਆਂ ਮੁਸ਼ਕਲਾਂ ਹੋਰ ਵਧਾ ਦਿੱਤੀਆਂ ਨੇ। ਤਾਂ ਇੱਥੋਂ ਤੱਕ ਕਿ ਬਾਕੀ ਜਿਹੜੀਆਂ ਸੈਨਾਵਾਂ ਨੇ ਉਹ ਵੀ ਲਗਾਤਾਰ ਗੋਲੀਬਾਰੀ ਕਰ ਰਹੀਆਂ ਨੇ, ਪਾਕਿਸਤਾਨ ਨੂੰ ਜਵਾਬ ਦਿੱਤਾ ਜਾ ਰਿਹਾ ਹੈ। ਪਾਕਿਸਤਾਨ ਦੇ ਵਿੱਚ ਰਾਕਟ ਲਾਂਚਰ ਤੋਂ ਲੈ ਕੇ ਹੋਰ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਹਵਾਈ ਹਮਲੇ ਕੀਤੇ ਜਾ ਰਹੇ ਨੇ, ਜਿਹੜੀ ਥਲ ਸੈਨਾ ਉਸ ਦੇ ਰਾਹੀਂ ਹਮਲੇ ਕੀਤੇ ਜਾ ਰਹੇ ਨੇ। ਤਾਂ ਇਸ ਦੇ ਵਿਚਾਲੇ ਹੁਣ ਪਾਣੀ ਛੱਡ ਦਿੱਤਾ ਹੈ ਭਾਰਤ ਨੇ, ਚਨਾਬ ਦਰਿਆ ਦੇ ਵਿਚਾਲੇ ਪਾਣੀ ਛੱਡਿਆ, ਸਲਾਲ ਡੈਮ ਤੋਂ ਇਹ ਪਾਣੀ ਛੱਡਿਆ ਗਿਆ ਕਿਉਂਕਿ ਇਹ ਪਾਣੀ ਪਹਿਲਾਂ ਰੋਕਿਆ ਹੋਇਆ ਸੀ, ਹੁਣ ਜਾਣਬੁੱਝ ਕੇ ਪਾਣੀ ਛੱਡਿਆ ਤਾਂ ਜੋ ਪਾਕਿਸਤਾਨ ਨੂੰ ਜਿਹੜਾ ਹਰਾਇਆ ਜਾ ਸਕੇ। ਪਾਕਿਸਤਾਨ ਦੀ ਜਿਹੜੀ ਕਾਰਵਾਈ ਕੀਤੀ ਸੀਗੀ, ਜਿਸ ਦੀ ਸਾਰੇ ਵਿਸ਼ਵ ਦੇ ਵਿੱਚ ਨਿੰਦਿਆ ਹੋ ਰਹੀ ਹੈ, ਉਸ ਕਾਰਵਾਈ ਦੇ ਜਵਾਬ ਦੇ ਵਿੱਚ ਹੁਣ ਇਹ ਭਾਰਤ ਨੇ ਵੱਡਾ ਐਕਸ਼ਨ ਲਿਆ ਹੈ। ਇਸ ਐਕਸ਼ਨ ਦੇ ਵਿਚਾਲੇ ਹੁਣ ਵੱਡਾ ਨੁਕਸਾਨ ਪਾਕਿਸਤਾਨ ਦੇ ਵਿੱਚ ਹੋਣ ਦਾ ਖਦਸ਼ਾ ਤੇ ਹੋ ਚੁੱਕਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਜਿਹੜਾ ਪਾਣੀ ਛੱਡਿਆ ਗਿਆ ਸਲਾਲ ਡੈਮ ਤੋਂ, ਬਹੁਤ ਵੱਡੀ ਪੱਧਰ ਤੇ ਹੈ ਜਿਹੜਾ ਪਾਕਿਸਤਾਨ ਦੇ ਵਿੱਚ ਪਾਣੀ ਜਾਏਗਾ ਤੇ ਉੱਧਰ ਲੋਕਾਂ ਦਾ ਨੁਕਸਾਨ ਕਰੇਗਾ, ਹੜ੍ਹ ਲਿਆ ਕੇ ਰੱਖ ਦੇਗਾ। ਇਹ ਤਸਵੀਰ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਹੀ ਨੇ ਜਿੰਨਾ ਹੱਦੋਂ ਵੱਧ ਜਿਹੜਾ ਪਾਣੀ ਆ ਪਾਕਿਸਤਾਨ ਵਾਲੇ ਪਾਸੇ ਨੂੰ ਛੱਡ ਦਿੱਤਾ ਗਿਆ ਹੈ। ਭਾਰਤ ਨੇ ਚਨਾਬ ਦਰਿਆ ਦੇ ਰਾਹੀਂ ਇਹ ਪਾਣੀ ਛੱਡਿਆ ਹੈ। ਇੱਕ ਪਾਸੇ ਜੰਗ ਦਾ ਮਾਹੌਲ ਬਣਿਆ ਹੋਇਆ, ਦੂਜੇ ਪਾਸੇ ਹਰ ਤਰ੍ਹਾਂ ਦੀ ਪਾਕਿਸਤਾਨ ਦੀ ਕਾਰਵਾਈ ਜਿਹੜੀ ਉਹਨੂੰ ਅੰਜਾਮ ਦੇਣ ਵਾਸਤੇ ਭਾਰਤ ਲਗਾਤਾਰ ਰੁਖ ਅਖਤਿਆਰ ਕਰ ਰਿਹਾ ਹੈ। ਤਾਂ ਦੋਵੇਂ ਦੇਸ਼ਾਂ ਵਿਚਾਲੇ ਇੱਕ ਵੱਡੇ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ ਕਿਉਂਕਿ ਇੱਕ ਵੱਡਾ ਹਮਲਾ ਹੁੰਦਾ ਜਿਹਦੇ ਵਿੱਚ 26 ਲੋਕਾਂ ਦਾ ਕਤਲ ਕੀਤਾ ਗਿਆ ਸੀਗਾ ਪਹਿਲਗਾਮ ਦੇ ਵਿੱਚ, ਕਸ਼ਮੀਰ ਦੇ ਵਿੱਚ। ਤਾਂ ਉਸ ਤੋਂ ਬਾਅਦ ਫਿਰ ਜਵਾਬੀ ਕਾਰਵਾਈ ਕੀਤੀ ਭਾਰਤ ਨੇ, ਤਾਂ ਉਸ ਤੋਂ ਬਾਅਦ ਪਾਕਿਸਤਾਨ ਨੇ ਫਿਰ ਹਮਲਾ ਕੀਤਾ, ਤਾਂ ਹੁਣ ਤਣਾਅ ਦਾ ਮਾਹੌਲ ਬਣਿਆ ਹੋਇਆ ਦੋਵੇਂ ਦੇਸ਼ਾਂ ਦੇ ਵਿਚਾਲੇ ਜਿਹੜੀ ਜੰਗ ਚੱਲ ਰਹੀ ਹੈ ਤੇ ਭਾਰਤ ਲਗਾਤਾਰ, ਭਾਰਤ ਦੀਆਂ ਸਾਰੀਆਂ ਸੈਨਾਵਾਂ ਲਗਾਤਾਰ ਜਵਾਬ ਦੇ ਰਹੀਆਂ ਨੇ ਤੇ ਮੂੰਹ ਤੋੜਵਾਂ ਜਵਾਬ ਪਾਕਿਸਤਾਨ ਨੂੰ ਦਿੱਤਾ ਜਾ ਰਿਹਾ, ਕਿਉਂਕਿ ਪਾਕਿਸਤਾਨ ਪਹਿਲਾਂ ਵੀ ਅਕਸਰ ਕਈ ਵਾਰ ਭਾਰਤ ਉੱਤੇ ਸਮੇਂ-ਸਮੇਂ ਤੇ ਹਮਲੇ ਕਰਦਾ ਰਿਹਾ, ਭਾਰਤ ਦੇ ਜਵਾਨਾਂ ਨੂੰ ਵੀ ਸ਼ਹੀਦ ਕਰਦਾ ਰਿਹਾ ਤੇ ਸੀਜ਼ ਫਾਇਰ ਦੀ ਵੀ ਉਲੰਘਣਾ ਕਰਦਾ ਰਿਹਾ, ਤੇ ਹੁਣ ਉਸ ਦਾ ਠੋਕਵਾਂ ਜਵਾਬ ਪਾਕਿਸਤਾਨ ਨੂੰ ਮਿਲ ਚੁੱਕਿਆ ਹੈ। ਬਹੁਤ ਸਾਰੀ ਅਪਡੇਟ ਸਾਹਮਣੇ ਆ ਰਹੀਆਂ ਨੇ। ਪਾਕਿਸਤਾਨ ਹੈ ਜਿਹੜਾ ਉਹ ਹੱਥ ਖੜੇ ਵੀ ਕਰਦਾ ਵਿਖਾਈ ਦੇ ਰਿਹਾ, ਭਾਵੇਂ ਕਿ ਉਹ ਮੰਨਣ ਲਈ ਤਿਆਰ ਨਹੀਂ, ਪਰ ਇੱਕ ਪੱਧਰ ਦੇ ਉੱਤੇ ਜਾ ਕੇ ਇਹ ਜੰਗ ਹੈ ਜਿਹੜੀ, ਇਸ ਵਾਸਤੇ ਅਮਰੀਕਾ ਵੀ ਇੰਟਰਫੇਅਰ ਕਰ ਰਿਹਾ ਕਿ ਦੋਵੇਂ ਦੇਸ਼ਾਂ ਨੂੰ ਜੰਗ ਦਾ ਮਾਹੌਲ ਰੋਕਣਾ ਚਾਹੀਦਾ, ਪਰ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਜਿਸ ਕਰਕੇ ਹੁਣ ਭਾਰਤ ਨੇ ਵੱਡੀ ਕਾਰਵਾਈ ਕੀਤੀ ਹੈ, ਚਨਾਬ ਦਰਿਆ ਦਾ ਪਾਣੀ ਛੱਡ ਦਿੱਤਾ ਹੈ। ਇਸ ਸਲਾਲ ਡੈਮ ਤੋਂ ਪਾਣੀ ਛੱਡਿਆ ਗਿਆ, ਜਿਹੜਾ ਪਾਕਿਸਤਾਨ ਦੇ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਕਰ ਦੇਗਾ, ਪਾਕਿਸਤਾਨ ਨੂੰ ਡੋਬ ਕੇ ਰੱਖ ਦੇਗਾ, ਤਾਂ ਜੋ ਉਸ ਨੂੰ ਮੋੜਵਾਂ ਜਵਾਬ ਦਿੱਤਾ ਜਾਵੇ, ਕਿਉਂਕਿ ਬਹੁਤ ਅਜਿਹੀਆਂ ਕਾਰਵਾਈਆਂ ਕੀਤੀਆਂ ਨੇ ਪਾਕਿਸਤਾਨ ਨੇ ਭਾਰਤ ਖਿਲਾਫ ਜਿਹੜੀਆਂ ਕਿ ਬਹੁਤ ਗੈਰ ਕਾਨੂੰਨੀ ਨੇ। ਦਿਓ ਇਜਾਜ਼ਤ, ਧੰਨਵਾਦ।